ਹਾਂ ਬਾਪੂ ਜੀ, ਕੀ ਨਾਮ ਹੈ ਆਪਣਾ?
ਇਹ ਮੇਰਾ ਸੁਖਦੇਵ ਹੈ ਜੀ।
ਸੁਖਦੇਵ ਸਿੰਘ, ਸੁਣਾਓ ਫਿਰ ਕੋਈ ਗੱਲ।
ਗੱਲ ਜੀ ਹੁਣ ਕਿਹੜੀ ਸੁਣਾਈ ਦਾ, ਗੱਲ ਹੀ ਨਹੀਂ ਰਹੀ ਕੋਈ।
ਗੱਲੇ ਨਹੀਂ ਰਹੀ?
ਨਾ, ਕੋਈ ਗੱਲ ਨਹੀਂ ਰਹੀ।
ਔੜਦੀ ਨਹੀਂ?
ਔੜਦੀ ਹੀ ਨਹੀਂ ਹੈਗੀ, ਗੱਲਾਂ ਤਾਂ ਬਾਗੀਆਂ ਜਿਹੜੀਆਂ ਹੈਗੀਆਂ।
ਅੱਛਾ।
ਹਾਂ, ਉਹ ਨਹੀਂ ਹੈਗੀ ਹੁਣ। ਹੁਣ ਤਾਂ ਹਾਈਬ੍ਰਿਡ ਚੱਲ ਪਿਆ ਕੰਮ ਸਾਰਾ।
ਹੈ ਨਹੀਂ। ਅੱਲ ਜੁੱਲ।
ਅੱਲ ਜੁੱਲ ਨਾ ਦੁੱਧ ਚ ਤੇ ਉਹ ਹੈ, ਨਾ ਘਿਓ ਚ ਹੈ।
ਹਾਂ।
ਹੁਣ ਤਾਂ ਕੋਈ ਖੁਰਾਕ ਨਾ ਉਹ ਕਣਕੇ ਹੈ।
ਨਾ ਉਹ ਕਣਕ ਹੈ।
ਨਾ ਉਹ ਕਣਕ।
ਰੇ ਸਪਰੇ ਨੇ ਮਾਰਤੇ।
ਸਪਰੇਅ ਸਭ ਹਾਈਬ੍ਰਿਡ ਚੀਜ਼ ਹੋ ਗਈ, ਬੀਏ ਨਹੀਂ ਹੋ ਰਿਹਾ।
ਹਾਈ ਅਭੀ ਨਹੀਂ ਰਿਹਾ।
ਹਾਂਜੀ।
ਹੁਣ ਤਾਂ ਗੋਡੇ ਮੋਢੇ ਛੋਟੇ ਛੋਟੇ ਦੇ ਦੁਖਣ ਲੱਗ ਜਾਂਦੇ ਨੇ।
ਗੋਡੇ ਦਾ ਹੁਣ ਤਾਂ ਇਹ ਤਾਂ ਹਾਲੇ ਤਾਂ ਅਸੀਂ ਫਿਰਦੇ ਹਾਂ, ਤੁਸੀਂ ਦੇਖੋਗੇ ਹਾਲੇ ਤਾਂ ਇਦੋਂ ਵੀ ਜ਼ਿਆਦਾ ਹੋ ਜਾਣਗੇ।
ਅੱਛਾ, ਐਦੂ ਵੀ ਜ਼ਿਆਦਾ ਹੋ ਜਾਣਗੇ।
ਹਾਂਜੀ।
ਹੁਣ ਵਾਲੀ ਪੀੜ੍ਹੀ ਨਸ਼ਿਆਂ ਨੇ ਬਰਬਾਦ ਕਰਤੀ ਜੀ।
ਅੱਛਾ, ਨਸ਼ਿਆਂ ਨੇ
ਨਸ਼ੇ ਬਹੁਤ ਜ਼ਿਆਦਾ ਫੈਲ ਰਹੇ ਨੇ ਜੀ। ਹਾਂ, ਹਾਂਜੀ।
ਨਸ਼ਿਆਂ ਨੇ ਕਰਤੀ। ਕਿਵੇਂ ਜੀ?
ਅੱਸੀਵਾਂ ਸਾਲ ਲੱਗ ਰਿਹਾ ਮੈਨੂੰ।
ਅੱਸੀ ਸਾਲ ਦੇ ਹੋ ਗਏ।
ਹਾਂ, ਪੰਤਾਲੀ ਦਾ ਜਨਮ ਹੈ ਮੇਰਾ।
ਆ ਦੇਖੋ ਵੀ ਐਂ ਬੋਹੀਆ ਬਣੂਗਾ, ਐਂ ਟਿਕਦੇ ਨੇ ਅੱਡੋ ਅੱਡ। ਛਾਬੇ ਤੇ ਬੋਹੀਏ ਅੱਗੇ ਬਣਦੇ ਸੀ ਤੇ ਹੁਣ ਇੱਧਰ ਤੁਹਾਡੇ ਸਾਹਮਣੇ ਪਿੰਡ ਸੰਗਤੀ ਵਾਲੇ ਖੜੇ ਸੀਗੇ। ਮੈਂ ਕਿਹਾ ਚਲੋ ਪੁਰਾਣਾ ਸੱਭਿਆਚਾਰ ਹੈ। ਦੇਖੋ ਜੀ, ਹੁਣ ਇਹ ਬੋਹੀਆ ਬਣਨਾ ਸ਼ੁਰੂ ਹੋ ਗਿਆ। ਤੁਹਾਨੂੰ ਸਿਰੇ ਤੋਂ ਦਿਖਾਵਾਂਗੇ। ਪਹਿਲਾਂ ਕੱਲਾ ਕੱਲੀ ਡਾਹਣੀ ਛਾਂਗੀ ਹੈ, ਤਿਆਰ ਕਰੀ ਹੈ ਤੇ ਇੱਥੋਂ ਜੋੜ ਲਾਤਾ ਜੀ। ਹੁਣ ਇੱਥੋਂ ਜੋੜ ਲੱਗਣਾ ਜਿਹੜਾ, ਤੁਸੀਂ ਦੇਖੋ ਵੀ ਕਿਵੇਂ ਬੋਹੀਆ ਬਣਾਉਣਗੇ ਬਾਪੂ ਜੀ।
ਇਹ ਜੋੜ ਹੈ ਜੀ ਜਿਹੜਾ ਸਾਡਾ ਨਾ, ਇਹ ਬਿਨਾਂ ਗੈਸ ਬੈਲਟ ਤੋਂ, ਬਿਨਾਂ ਉਹ ਹੈ।
ਬਿਨਾਂ ਗੈਸ ਬੈਲਟ ਤੋਂ ਲਾ ਰਹੇ ਹੋ ਜੋੜ?
ਹਾਂ, ਬਿਨਾਂ ਗੈਸ ਬੈਲਟ ਤੋਂ ਤਿਆਰ ਕਰ ਰਹੇ ਹਾਂ ਜੀ ਅਸੀਂ।
ਤੁਹਾਡੀ ਉਮਰ ਕਿੰਨੀ ਹੋ ਗਈ ਜੀ?
ਉਮਰ ਮੇਰੀ ਹੋ ਗਈ ਜੀ ਇਕਾਹਠ ਸਾਲ ਦੀ ਹੋਣ ਵਾਲੀ ਹੈ, ਸੱਠ ਸਾਲ ਤੋਂ ਟੱਪ ਗਿਆ।
ਇਕਾਹਠ ਸਾਲ ਦੀ ਹੋ ਗਈ, ਠੀਕ ਹੈ।
ਹਾਂਜੀ, ਇਕਾਹਠ ਸਾਲ ਦੀ ਹੋਣ ਵਾਲੀ ਹੈ।
ਦੇਖ ਸਕਦੇ ਹੋ ਵੀ ਬੋਹੀਆ ਤਿਆਰ ਹੋ ਰਿਹਾ, ਛਾਬੇ ਬੋਹੀਏ ਜਿਵੇਂ ਕਰਦੇ ਸੀ।
ਹਾਂਜੀ,
ਆਹ ਦੇਖੋ ਜੋੜ ਕਿਵੇਂ ਲੱਗੂਗਾ। ਕਹਿੰਦੇ ਬਿਨਾਂ ਬਿਨਾਂ ਵੈਲਡਿੰਗ ਸੈੱਟ ਤੋਂ ਲਾ ਰਹੇ ਹੋ ਫਿਰ, ਹੈ?
ਬਿਨਾਂ ਹਾਂ, ਬਿਨਾਂ ਬੈਲਟ ਸੈੱਟ ਤੋਂ ਜੀ, ਨਾਲੇ ਛੇਤੀ ਟੁੱਟਦਾ ਨਹੀਂ।
ਨਾ ਟੁੱਟੇ।
ਹਾਂਜੀ,
ਆਹ ਦੇਖੋ ਬਈ ਐਂ ਜੋੜ ਲੱਗੂਗਾ ਇਹ। ਆਹ ਦੇਖੋ ਜਾਂ ਸਾਰੇ ਇੱਧਰ ਪਏ ਨੇ, ਇੱਧਰ ਪਏ ਨੇ, ਸਾਰੇ ਟਿਕਣਗੇ। ਦੇਖਦੇ ਆ ਕਿਵੇਂ ਬੰਨਣਗੇ ਸ਼ੁਰੂ 'ਚ। ਇਹ ਚੀਜ਼ ਅਸੀਂ ਵੀ ਨਹੀਂ ਦੇਖੀ ਤੀ ਪਹਿਲਾਂ, ਐਵੇਂ ਕਹੀਏ ਪੁਰਾਣੀ ਚੀਜ਼ ਆ ਇਹ।
ਇਹ ਪੁਰਾਣਾ ਵਿਰਸਾ ਹੈ ਜੀ।
ਹੂੰ ਆਹ ਦੇਖੋ ਬਈ ਕੁਦਰਤੀ ਜੋੜ ਆ ਕਹਿੰਦੇ। ਆਹ ਦੇਖੋ ਲੈ, ਐਂ ਬਣੂਗਾ ਬਈ, ਐਂ ਟੋਕਰਾ ਬਣਦਾ। ਟੋਕਰਾ ਵੀ ਐਂ ਬਣਦਾ ਜੀ।
ਇਹ ਬਣਦਾ ਜੀ। ਹਾਂ
ਆਹ ਦੇਖੋ ਇਹ ਬਣ ਰਿਹਾ ਬੋਹੀਆ। ਤੂਤ ਦੀਆਂ ਛਟੀਆਂ ਨੇ, ਆਪਾਂ ਕਹਿੰਦੇ ਤੂਤ ਦੀ ਛਟੀ ਵਰਗੀ। ਹੂੰ ਗਾਣਿਆਂ 'ਚ ਵੀ ਆਇਆ
ਹਾਂਜੀ, ਇਹਦੇ ਵਿੱਚ ਹਾਂਜੀ
ਤੂਤ ਦੀ ਛਟੀ। ਸ਼ਮਕ ਵੀ ਭੈੜੀ ਹੈ ਤੂਤ ਦੀ,
ਹਾਂਜੀ।
ਵਿੱਚੇ ਵੜ ਜਾਂਦੀਆਂ ਮਾਸ ਦੇ। ਇਹ ਆਹ ਜੋੜ ਲੱਗ ਰਿਹਾ ਬਈ, ਹਜੇ ਪੂਰਾ ਦੇਖਦੇ ਹਾਂ ਆਪਾਂ, ਸਾਰੇ ਪਾਸੇ ਘੁਮਾਉਣਗੇ।
ਅੱਗੇ ਬਣਦੇ ਹੁੰਦੇ ਤੇ ਟੋਕਰੇ, ਬੋਹੀਏ, ਛਾਬੇ,
ਹਾਂਜੀ,
ਹੋਰ ਵੀ ਕੁਛ ਹੁੰਦਾ ਸੀ ਜੀ।
ਬਸ ਇਹੀ ਤੀ ਜੀ, ਇਹੀ ਬਣਦੇ ਜ਼ਿਆਦਾ।
ਟੋਕਰੇ ਵੀ ਵੱਡੇ ਛੋਟੇ ਹੁੰਦੇ ਸੀ, ਟੋਕਰੀਆਂ।
ਹਾਂ, ਟੋਕਰੇ ਵੱਡੇ, ਟੋਕਰੇ ਵੱਡੇ ਹੁੰਦੇ ਜੀ, ਵਿਆਹਾਂ ਦੇ ਵਿੱਚ ਬਹੁਤ ਬਹੁਤ ਲੱਡੂ ਪਾਉਂਦੇ ਤੇ।
ਆਹ ਦੇਖੋ ਜੀ, ਆਹ ਪੈ ਗਿਆ ਬੰਨਣਾ ਉਰੋਂ, ਐਂ ਜੋੜ ਹੈ ਜੀ ਇਹ, ਐਂ ਘੁਮਾਤਾ ਦੇਖੋ।
ਹਾਂਜੀ ਹਾਂਜੀ,
ਕੱਲੇ ਕੱਲੇ ਨੂੰ ਹੁਣ ਇਹ ਐਂ ਬੰਨ ਲਾਉਣਗੇ ਜੋੜ, ਫੇਰ ਬੋਹੀਆ ਬਣਨਾ ਸ਼ੁਰੂ ਹੋਊ। ਪੂਰਾ ਬੋਹੀਆ ਤੁਹਾਨੂੰ ਬਣਦਾ ਦਿਖਾਵਾਂਗੇ, ਵੀਡੀਓ ਐਂਡ ਤੱਕ ਦੇਖਿਓ। ਤੁਸੀਂ ਵੇਖ ਰਹੇ ਹੋ ਖੋਜ ਖਬਰ ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ। ਤੁਹਾਨੂੰ ਦਿਖਾਉਂਦੇ ਹਾਂ ਪੁਰਾਣਾ ਵਿਰਸਾ ਜਿਹੜਾ ਸਾਡਾ ਖਤਮ ਹੁੰਦਾ ਜਾਂਦਾ ਹੈ। ਚਲੋ ਦੇਖ ਕੇ ਯਾਦ ਆ ਜਾਇਆ ਕਰੂਗਾ। ਫੇਰ ਵੀ ਛੋਟੇ ਪਿੰਡਾਂ 'ਚ ਬਣਾਉਂਦੇ ਨੇ। ਇਹ ਸਾਡੇ ਪੁਰਾਣਾ ਜੀ ਦੇਸੀ ਟੋਕਰੇ, ਅੱਗੇ ਤੂੜੀ ਪਾਉਂਦੇ ਆ, ਕੱਖ ਪਾਉਂਦੇ ਡੰਗਰਾਂ ਨੂੰ, ਹੁਣ ਪਲਾਸਟਿਕ ਦੇ ਬੱਠਲ ਆ ਗਏ। ਪਰ ਬਹੁਤੇ ਪਿੰਡਾਂ 'ਚ ਹਜੇ ਵੀ ਹੈ ਜਿਹੜਾ ਟੋਕਰੇ ਬਣਾਉਣ ਦਾ ਰਿਵਾਜ ਹੈ ਜਿਹੜਾ ਚੱਲ ਰਿਹਾ।
ਚੱਲ ਰਿਹਾ ਜੀ।
ਆਹ ਲਾਤਾ ਜੀ ਜੋੜ, ਐਂ ਘੁਮਾ ਘੁਮਾ ਕੇ ਜਿਵੇਂ ਮੰਜਾ ਬੁਣਦੇ ਆ ਜੀ, ਉਹੀ ਕੁਛ ਹੈ ਨਾ, ਜਿਵੇਂ ਮੰਜਾ ਬੁਣਦੇ ਹੁੰਦੇ ਆ, ਐਂ ਟੋਕ ਬਣੂਗਾ ਬੋਹੀਆ।
ਹਾਂਜੀ
ਤੂੰਤ ਦੀ ਨਰਮ ਛਟੀ ਲਈ ਜਾਂਦੀ ਹੈ ਬਿਲਕੁਲ, ਉਹ ਘੁੰਮਦੀ ਹੈ ਜਿਹੜੀ ਟੁੱਟੇ ਨਾ। ਆਹ ਦੇਖੋ ਜੀ, ਲੱਗ ਗਿਆ ਜੋੜ। ਦੇਖੋ ਤੁਸੀਂ ਗਾਂਹ ਦੇਖੋ, ਬਹੁਤ ਸੋਹਣਾ ਡਿਜ਼ਾਈਨ ਲੱਗੂਗਾ ਇਹ। ਮਿਹਨਤ ਹੈ ਜਿਹੜੀ ਹੱਥਾਂ ਦੀ, ਹੱਥੀਂ ਮਿਹਨਤ ਹੈ ਇਹ। ਦੇਖਿਓ ਤੁਸੀਂ ਜੋੜ ਜਦੋਂ ਬਣ ਗਏ ਨਾ। ਇਹ ਆਹ ਡਾਣੀਆਂ ਹੋਰ ਆ ਗਈਆਂ ਜੀ ਵਿੱਚ ਵਿੱਚ ਫਸਾ ਕੇ ਘੁਮਾ ਤੀਆਂ, ਇੱਕ ਚੱਕਰੀ ਜਿਹੀ ਬਣ ਜੂਗੀ, ਚੱਕਰ ਜਾ। ਫੇਰ ਬੋਹੀਏ ਦੀ ਸੇਫ ਦੇਖਿਓ, ਵਿੱਚੋਂ ਡੂੰਘਾ ਉੱਪਰੋਂ ਚੌੜਾ। ਉਹ ਵੀ ਦੇਖਦੇ ਹਾਂ ਕਲਾ ਕਿਵੇਂ ਘੁਮਾਉਣਗੇ ਭਲਾ। ਅੱਗੇ ਵਿਆਹਾਂ ਸ਼ਾਦੀਆਂ 'ਚ ਲੱਡੂਆਂ ਦੇ, ਮਖਾਣਿਆਂ ਦੇ ਭਰ ਭਰ ਰੱਖਦੇ ਪਕੌੜੇ, ਹੁਣ ਵੀ ਪਕੌੜੇ, ਹਾਂ ਪਕੌੜਿਆਂ 'ਚ ਹੁਣ ਜ਼ਿਆਦਾਤਰ ਇਹੀ ਕੰਮ ਆਉਂਦੇ ਨੇ, ਕਿਉਂਕਿ ਤੇਲ ਤੂਲ ਥੱਲੋਂ ਦੀ ਵਧੀਆ ਇਹਨਾਂ ਦੀ ਲੰਘ ਜਾਂਦਾ ਜੋ ਕੋਈ ਮਾੜਾ ਮੋਟਾ ਹੁੰਦਾ।
ਹਾਂਜੀ, ਪਕੌੜਿਆਂ ਦੀ ਹੁਣ ਵੀ ਲੋੜ ਪੈਂਦੀ ਹੈ ਵਿਆਹ 'ਚ ਪਕੌੜਿਆਂ ਦੇ ਜੀ।
ਅਖਬਾਰ ਜਾਂ ਵਿਛਾ ਕੇ ਚ ਚਾਹੇ ਐਂ ਡੇਗ ਦੋ ਤਾਂ ਵੀ ਕੋਈ ਚੱਕਰ ਨਹੀਂ ਹੁੰਦਾ।
ਇਹ ਔਜ਼ਾਰ ਵੀ ਤੁਹਾਡਾ ਪੂਰਾ ਤਿੱਖਾ ਹੁੰਦਾ ਹੈ ਨਾ?
ਹਾਂਜੀ ਹਾਂ, ਤਿੱਖਾ ਹੁੰਦਾ ਜੀ ਪੂਰਾ।
ਕਦੇ ਵੱਜਿਆ ਵੀ ਹੱਥ ਤੇ?
ਬਾ ਬਹੁਤ ਵਾਰੀ ਵੱਜਦਾ ਜੀ।
ਵੱਜਦਾ ਹੈ?
ਹਾਂਜੀ ਵੱਜਦਾ, ਕਈ ਵਾਰੀ ਕੰਮ ਵੀ ਖੜ੍ਹ ਜਾਂਦਾ, ਇੰਨਾ ਵੱਜਦਾ।
ਹੂੰ,
ਧਿਆਨ ਨਾਲ ਕਰਨਾ ਪੈਂਦਾ ਜੀ ਫਿਰ ਤਾਂ ਵੀ।
ਧਿਆਨ ਨਾਲ ਕਰਨਾ ਪੈਂਦਾ ਹੈ। ਕਿੰਨੇ ਕੁ ਟੋਕਰੇ ਬਣਾ ਦੋਗੇ ਤੁਸੀਂ ਇਸ ਸੀਜ਼ਨ 'ਚ ਬੋਈਏ ਟੋਕਰੇ?
ਟੋਕਰੇ ਜਣ ਮੌਸਮ ਦੇ ਹਿਸਾਬ ਨਾਲ ਕਈ ਵਾਰੀ ਮਤਲਬ।
ਅੱਗੇ ਜੀ ਲੱਗਦਾ ਹੈ ਨਾ ਜਦੋਂ ਬਣਾਉਂਦੇ ਫਲਾਣੇ ਦੇ ਜਾਂਦੇ, ਕਿੰਨੀ ਰੌਣਕ ਮੇਲਾ ਬਣਿਆ ਰਹਿੰਦਾ ਹੈ ਨਾ।
ਹਾਂ ਜੀ ਹਾਂ, ਹਾਂ ਜੀ ਹੁਣ ਵੀ ਜਾ ਹੁਣ ਵੀ ਜਾਂਦੇ ਹੀ ਰਹਿੰਦਾ ਜੀ, ਮੈਂ ਘਰਾਂ 'ਚ ਹੀ ਕਰਕੇ ਆਉਣਾ ਜੀ।
ਅੱਛਾ, ਪਰਾਲੀ ਦੇ ਢੇਰ ਪਏ ਰਹਿੰਦੇ ਜਿੰਨਾਂ 'ਚ ਜਿਹੜੇ ਅਵਾਰਾ ਪਸ਼ੂ ਕੁੱਤੇ ਵਿਚਾਰੇ ਆਰਾਮ ਕਰਦੇ, ਹੁਣ ਉਹ ਵੀ ਭਟਕਦੇ ਫਿਰਦੇ ਨੇ।
ਪਏ ਰਹਿੰਦੇ ਜੀ, ਹਾਂ। ਹੁੰਦੇ ਜੀ, ਹਾਂ, ਆਰਾਮ ਕਰਦੇ ਉਹ ਵੀ ਗਏ ਜੀ, ਹਾਂ।
ਹੈਂ, ਕੁੱਤੀਆਂ ਸੁੰਦੀਆਂ ਨੇ, ਜਗ੍ਹਾ ਨਹੀਂ ਮਿਲ ਰਹੀ ਉਹਨਾਂ ਨੂੰ ਵਿਚਾਰੀਆਂ ਨੂੰ।
ਨਹੀਂ ਮਿਲਦੇ ਨਹੀਂ ਜੀ।
ਹੂੰ, ਮੈਂ ਕੱਲ੍ਹ ਪਰਾਲੀ ਲੱਭੀ ਪਿੰਡ, ਇੱਕ ਕੁੱਤੀ ਵਿਚਾਰੀ ਲੱਭਦੀ ਫਿਰੇ।
ਹਾਂ। ਫੇਰ ਹੋਰ ਜੀ।
ਹੂੰ, ਇਹ ਵੀ ਸਾਨੂੰ
ਕੁੱਤਾ ਬਿੱਲਾ ਜੇ ਟਾਈਮ ਪਾਸ ਕਰ ਲਾਂ ਦੀ ਉੱਥੇ ਪਰਾਲੀ ਦੇ ਢੇਰ ਪਏ ਹੁੰਦੇ ਹੈਂ, ਬੈਠੇ ਰਹਿੰਦੇ ਜੀ।
ਕਰ ਲਾ, ਹਰੇਕ ਸਮੇਂ ਪਰਾਲੀ ਦੇ ਢੇਰ ਪਏ ਹੁੰਦੇ ਤੇ ਆਪਾਂ ਵੀ ਵਿੱਚ ਬੈਠੇ ਰਹਿੰਦੇ, ਗੱਲਾਂ ਬਾਤਾਂ ਹੋਰ।
ਹਾਂ।
ਚਲੋ ਫੇਰ ਵੀ ਸ਼ੁਰੂ ਹੋ ਗਿਆ ਦੁਬਾਰੇ ਪਰਾਲੀ ਜੀ ਵਾਲਾ, ਗੰਢਾਂ ਬਣਨ ਲੱਗ ਗਈਆਂ।
ਹਾਂ ਜੀ ਹਾਂ, ਹਾਂ ਫੇਰ ਵੀ ਹੋ, ਹਾਂ ਕਿਤੇ ਮਰਜੀ।
ਇਹ ਗੰਢਾਂ ਹੀ ਡਗਿਆ ਦੋ ਚਾਹੇ ਕਿਤੇ ਆਪਦੇ ਖੇਤ ਚੋਂ ਕਰਾ ਕੇ ਇੱਕ ਟਰਾਲੀ ਪਿੰਡ 'ਚ ਡੇਗਦੇ ਦੋ ਚਾਰ ਥਾਵੇਂ ਸਾਂਝੇ ਥਾਵਾਂ ਤੇ।
ਹਾਂ ਧੂਈਆਂ 'ਤੇ ਬੈਠੇ ਰਹਿੰਦੇ ਨੇ ਜੀ ਲਾ ਕੇ ਕੁਰਸੀ ਵਾਂਗੂ ਕੰਮ ਲੈਂਦੇ ਨੇ।
ਚਲੋ ਕੁਰਸੀਆਂ ਵਾਂਗੂ ਕੰਮ ਦਿੰਦੇ ਨੇ ਨਾਲੇ।
ਹੋਰ ਜੀ।
ਤੇ ਬਾਕੀ ਭਾਈ ਬੋਈਆ ਹੋ ਗਿਆ ਸ਼ੁਰੂ ਤੁਹਾਡਾ ਬਣਨਾ।
ਹਾਂਜੀ।
ਹੁਣ ਇਹਨੂੰ ਦੇਖਿਓ ਤੁਸੀਂ ਮਿੰਟਾਂ 'ਚ ਘੁਮਾ ਕੇ ਦੇਖਿਓ ਵੱਡਾ ਬੋਈਆ ਕਿਵੇਂ ਬਣਦਾ, ਜੋ ਕਿ ਪੰਜਾਬ ਦਾ ਪੁਰਾਣਾ ਸੱਭਿਆਚਾਰ ਵੀ ਕਹਿ ਸਕਦੇ ਹਾਂ, ਜੋ ਪੰਜਾਬ ਦੇ ਵਿੱਚ ਜ਼ਿਆਦਾਤਰ ਹੁਣ ਘਟ ਗਿਆ ਬਹੁਤ ਜ਼ਿਆਦਾ। ਟੋਕਰੇ ਬੋਈਏ ਛਾਬੇ ਬਣਾਉਣ ਦਾ ਜੋ ਪਿੰਡਾਂ 'ਚ ਕੰਮ ਕਰਦੇ ਸੀ, ਤੁਹਾਡੇ ਸਾਹਮਣੇ ਪਿੰਡ ਸੰਗਤੀ ਵਾਲੇ ਖੜ੍ਹਿਆਂਗੇ, ਜਿੱਥੇ ਕਿ ਤੁਹਾਡੇ ਸਾਹਮਣੇ ਛਾਬੇ ਬੋਈਏ ਬਣ ਰਹੇ ਨੇ ਟੋਕਰੇ। ਕਿਸ ਤਰ੍ਹਾਂ ਦੇਖ ਸਕਦੇ ਹੋ ਬੁਣੇ ਬੁਣਿਆ ਜਾ ਰਿਹਾ ਇੱਕ ਚੰਗੀ ਤਰ੍ਹਾਂ ਤੂੰਤ ਦੀਆਂ ਛਟੀਆਂ ਨਾਲ ਜਦੋਂ ਤਿਆਰ ਕਰਤਾ, ਵੀ ਕਿੰਨੀ ਮਿਹਨਤ ਲੱਗਦੀ ਹੈ, ਕਿਵੇਂ ਬਣਦਾ ਹੈ। ਦੇਖੋ ਜੀ ਕਿਸ ਤਰ੍ਹਾਂ ਤਿਆਰ ਕੀਤਾ ਜਾ ਰਿਹਾ ਹੈ। ਹੁਣ ਤਾਂ ਹਰੇਕ ਚੀਜ਼ ਪਲਾਸਟਿਕ ਨੇ ਲੈ ਲਈ, ਹਰੇਕ ਚੀਜ਼ ਪਲਾਸਟਿਕ, ਹਰੇਕ ਚੀਜ਼। ਇਹ ਸਾਡੀ ਦੇਸੀ ਅਤੇ ਵਧੀਆ ਚੀਜ਼ ਇਹ ਹੁੰਦੀ ਸੀ ਅਸਲ ਚੀਜ਼ਾਂ ਘਰਾਂ 'ਚ।
ਪਲਾਸਟਿਕ ਦਾ ਇਹ ਬਹੁਤ ਮਜ਼ਬੂਤੀ ਹੈ ਜੀ। ਇਹ ਤਾਂ ਕਈ ਸਾਲ ਤੱਕ ਨਹੀਂ, ਪਲਾਸਟਿਕ ਦਾ ਜੀ ਟੁੱਟ ਜਾਂਦੀ ਹੈ ਘੱਟ।
ਕਈ ਸਾਲ ਨਹੀਂ ਜਾਂਦਾ ਬਣਿਆ ਹੋਇਆ ਇਹ ਪਲਾਸਟਿਕ, ਕੋਈ ਵਧੀਆ ਚੀਜ਼ ਨਹੀਂ ਹੈਗੀ। ਇਹ ਬਣ ਗਿਆ ਜੀ, ਇਹ ਛੋਟਾ ਛਾਬਾ ਹੀ ਕਹਿ ਸਕਦੇ ਇਹਨੂੰ।
ਹਾਂ ਜੀ ਹਾਂ। ਹਾਂ ਛਾਪਾ ਜੀ ਆਪਣਾ ਰੋਟੀਆਂ ਰੱਖਣ ਵਾਸਤੇ
ਠੀਕ ਹੈ, ਛਾਬਾ ਬਣਾਇਆ ਬਈ,
ਜਾਂ ਥੋੜ੍ਹੀ ਬਹੁਤੀ ਸਬਜ਼ੀ।
ਸਬਜ਼ੀ ਛਾਬਾ ਸਾਗ ਧੋ ਕੇ ਰੱਖ ਦਿੰਦੇ ਆ।
ਹਾਂ ਜੀ ਹਾਂ।
ਕੁੱਟਿਆ ਵੀ ਜਾ ਸਕਦਾ ਥੋੜਾ ਥੋੜਾ ਇਹ, ਹੈ ਨਾ?
ਹੈ ਜੀ।
ਕੁੱਟਿਆ ਵੀ ਜਾ ਸਕਦਾ।
ਹਾਂ, ਬਸ ਇਹ ਉਹ ਹੈ ਜੀ।
ਹੂੰ।
ਇਹਨੂੰ ਦੱਬਦਾ ਨਾ ਜੀ, ਉਹ ਹੁੰਦਾ ਹੈ।
ਜਿਵੇਂ ਆਹ ਚੀਜ਼ਾਂ ਕੁੱਟੀਆਂ ਜਾਣ।
ਹਾਂ।
ਨਾਲੇ ਉਹ ਤਿੱਖੇ ਨੇ ਵਿੱਚੋਂ, ਪਰ ਕਿਹੜਾ ਹੱਥ ਫੇਰਨ ਇਹਨਾਂ 'ਚ।
ਨਾ ਜੀ ਨਾ।
ਆਹ ਚੀਜ਼ ਬਣ ਗਈ ਵੀ ਇਹਦੇ ਵਿੱਚ ਹੁਣ ਐਂ ਲਾ ਲਓ ਤੁਸੀਂ ਵੀ ਕੁਛ ਰੱਖ ਲਓ।
ਕੁਛ ਮਰਜ਼ੀ ਧਰ ਲਓ ਜੀ।
ਜ਼ਿਆਦਾ ਤਾਂ ਰੋਟੀਆਂ ਰੱਖਣ ਦੇ, ਪੌਣਾ ਧਰ ਕੇ ਰੋਟੀਆਂ ਰੱਖਣ ਦੇ ਜ਼ਿਆਦਾ ਕੰਮ ਆਉਂਦਾ ਸੀ।
ਰੋਟੀਆਂ ਰੱਖਣ ਦੇ ਜਾਂ ਬਾਕੀ ਸਬਜ਼ੀ ਵੀ।
ਅੱਗੇ ਸਾਡੀਆਂ ਰੋਟੀਆਂ ਜਿੰਨੀਆਂ ਮਾਈਆਂ ਸਾਡੀਆਂ ਪੁਰਾਣੇ ਜ਼ਮਾਨੇ 'ਚ ਇਹਨਾਂ ਛਾਬਿਆਂ 'ਚ ਰੱਖਦੀਆਂ ਹੁੰਦੀਆਂ ਸੀ।
ਹਾਂ, ਉਦੋਂ ਬਾਅਦ ਡੱਬੇ 'ਚ ਰੱਖਦੇ ਨੇ ਹੁਣ ਵੀ ਨੇ।
ਡੱਬੇ ਤਾਂ ਹੁਣ ਰੱਖ ਕੇ, ਅੱਗੇ ਤਾਂ ਛਾਬਿਆਂ 'ਚ ਹੀ ਪਈ ਰਹਿੰਦੀਆਂ ਤੀਆਂ।
ਹਾਂਜੀ।
ਡੱਬੇ ਦਾ ਕਦੇ ਪੌਣਾ ਰੱਖਿਆ ਛਾਬੇ 'ਚ, ਆਹ ਦੇਖੋ।
ਹਾਂਜੀ।
ਹੂੰ ਧੋ ਕੇ ਮੁੱਦਾ ਮਾਰਦੇ, ਧੋ ਕੇ ਸੁੱਕ ਜਾਂਦਾ ਸੀ। ਤੇ ਸਾਗ ਧੋ ਕੇ, ਧਨੀਆ ਪਾਲਕ ਧੋ ਕੇ, ਯਾਨੀ ਕਿ ਥੱਲੇ ਪਾਣੀ ਲੰਘ ਜਾਂਦਾ। ਪਰ ਜ਼ਿਆਦਾਤਰ ਅੱਗੇ ਛਾਬੇ ਦਾ ਨਾਂ ਹਰੇਕ ਨੂੰ ਪਤਾ ਹੈ। ਇਹ ਹੈ ਜੀ ਛਾਬਾ, ਬਣ ਕੇ ਤਿਆਰ ਹੈ।
ਸਾਬਾ ਵੀ ਕਹਿੰਦੇ ਨੇ, ਬੋਈਆ ਵੀ ਕਹਿੰਦੇ ਨੇ।
ਬੋਈਆ ਵੀ ਕਹਿ ਦਿੰਦੇ ਨੇ। ਬੋਈਆ ਮਾੜਾ ਜਿਹਾ ਵੱਡਾ ਹੁੰਦਾ।
ਹਾਂ, ਉਹ ਵੱਡਾ ਹੁੰਦਾ ਜੀ ਉਦੋਂ।
ਬੋਈਆ ਵੱਡਾ ਹੁੰਦਾ, ਛਾਬਾ ਜਿਹੜਾ ਇਹ ਛਾਬਾ ਬਣ ਕੇ ਤਿਆਰ ਹੈ ਜੀ ਬਿਲਕੁਲ। ਸੌ ਰੁਪਈਆ ਬਣਵਾਈ ਹੈ ਕਹਿੰਦੇ ਜੀ। ਦੇਖੋ ਜੀ।